ਟ੍ਰੇਡ ਲਾਇਸੈਂਸ ਇੱਕ ਪੰਜ ਸੌ ਰੁਪਈਆ, ਪੰਜ ਸੌ ਰੁਪਈਆ।
ਮੈਂ ਤਾਂ ਤੁਹਾਡੇ ਬੰਦੇ ਦੀ ਉਹ ਮੈਂ ਤਾਂ ਭਾਜੀ ਤੁਹਾਡੇ ਬੰਦੇ ਦੀ
ਤੁਸੀਂ ਮੇਰੇ ਬੰਦੇ ਨੂੰ ਦਿੱਤਾ ਨਹੀਂ ਦਿੱਤਾ, ਉਹ ਟੈਨਸ਼ਨ। ਪੰਜ ਸੌ ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਤੁਸੀਂ, ਜਾਂ ਸਿਰਫ ਆਪਣੇ ਆਪ ਨੂੰ ਕਹਿਣ ਵਾਸਤੇ ਮਾੜੇ ਬੰਦੇ?
ਭਾਜੀ ਮੈਂ ਤੁਹਾਡੇ ਬੰਦੇ ਨੂੰ ਮੇਰੇ ਕੋਲ ਤੇ ਤਿੰਨ ਹਜ਼ਾਰ ਮੰਗਿਆ।
ਪੰਜ ਸੌ ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਵਾਇਆ?
ਮੈਂ ਤਾਂ
ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ ਨਹੀਂ, ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜੇ। ਤੁਸੀਂ ਦੱਸੋ, ਆਹ ਪ੍ਰੈਸ ਵਾਲੇ ਤੁਸੀਂ ਬੁਲਾ ਲੈਂਦੇ ਜਾਂ ਬਾਈ ਚਾਂਸ ਆਉਂਦੇ, ਮੇਰੇ ਨਾਲ ਗੱਲ ਕਰੋ ਇੱਧਰ ਆ ਕੇ।
ਆ ਸ਼ੋ ਕਰ ਬੈਠੋ।
ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਬਣਾਇਆ? ਮੈਡੀਕਲ ਚੈੱਕਅਪ ਕਰਾ ਕੇ ਮੁਸ਼ਕਲ ਹੈ? ਉਹ ਵੀ ਮਾੜੇ ਬੰਦੇ ਆਪਾਂ। ਪੰਜ ਸੌ ਰੁਪਏ ਦਾ ਲਾਇਸੈਂਸ ਬਣਵਾ ਕੇ ਮਾੜੇ ਬੰਦੇ ਆਪਾਂ।
ਮੈਂ ਤੁਹਾਡੇ ਬੰਦੇ ਨੂੰ ਸੈਂਡ ਕੀਤਾ ਭਾਜੀ, ਐਲੋ ਫੜੋ।
ਮੇਰੇ ਬੰਦੇ ਨੂੰ ਸੈਂਡ ਕਰਨ ਦਾ ਕੋਈ ਮਤਲਬ ਨਹੀਂ ਤੁਹਾਡਾ।
ਤੁਹਾਡੇ ਬੰਦੇ ਨੇ ਤਿੰਨ ਹਜ਼ਾਰ ਰੁਪਇਆ ਮੰਗਿਆ ਮੇਰੇ ਤੋਂ, ਐਲੋ ਫੜੋ।
ਸਾਰੇ
ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਖਦਾ, ਐਲੋ ਫੜੋ। ਮੈਂ ਤਿੰਨ ਹਜ਼ਾਰ ਦੇਣ ਨੂੰ ਤਿਆਰ ਹਾਂ ਉਸ ਬੰਦੇ ਨੂੰ।
ਪੰਜ ਸੌ ਰੁਪਏ ਦਾ ਟ੍ਰੇਡ ਲਾਇਸੈਂਸ ਹੈ ਨਾਲ।
ਤਿੰਨ ਹਜ਼ਾਰ ਕਿਸ ਚੀਜ਼ ਦਾ ਮੰਗਿਆ ਜੀ?
ਭਾਜੀ ਮੈਨੂੰ ਕੀ ਪਤਾ, ਉਹਨੂੰ ਪੁੱਛੋ ਕਹਿੰਦਾ ਮੰਗਿਆ ਆ ਵੀ ਨਾਲ ਹੀ ਆ, ਕਹਿੰਦੇ ਸਾਡੇ ਨਾਲ ਹੀ ਨਹੀਂ ਹੈਗਾ।
ਕਿਹੜਾ ਬੰਦਾ ਵਾ? ਉਹਦਾ ਨੰਬਰ ਦਵੋ, ਉਹਦਾ ਨੰਬਰ ਦਵੋ, ਉਹਨੂੰ ਉੱਤੇ ਕਾਰਵਾਈ ਕਰਾਓ।
ਦੇਖੋ, ਤੁਸੀਂ ਅਨਡਿਊ ਰੌਲਾ ਪਾ ਕੇ ਹਰ ਵਾਰੀ
ਆਇਆ ਭਾਜੀ ਇੱਥੇ ਹੀ ਆ ਯਾਰ, ਇਹਨਾਂ ਦੇ ਨਾਲ ਆਇਆ। ਮੇਰੇ ਕੋਲ ਕੈਮਰੇ 'ਚ ਰਿਕਾਰਡਿੰਗ ਹੈਗੀਆਂ ਸਾਰੀਆਂ।
ਮੈਂ ਕਹਿੰਦਾ ਮੇਰੇ ਨਾਲ ਆਇਆ।
ਲਾਇਸੈਂਸ ਰੀਨਿਊ ਕਰਾਉਣਾ ਆਪਣੀ ਖੁਦ ਜ਼ਿੰਮੇਵਾਰੀ
ਭਾਜੀ ਮੈਨੂੰ
ਰੀਨਿਊ ਕਰਾਉਣਾ।
ਆ, ਆਪਾਂ ਕਿਸੇ ਨੂੰ ਨਹੀਂ ਦੇਣਾ।
ਉਹਨਾਂ ਨੇ ਕਿਹਾ ਆ,
ਸਰ, ਇਹਨਾਂ ਦਾ ਆਲਰੇਡੀ ਬਣਿਆ ਆ, ਅੱਜ ਤੋਂ
ਮੁਲਾਜ਼ਮ ਕੋਈ ਆਵੇ, ਦੂਜਾ
ਭਾਜੀ
ਕਈ
ਆਵੇ, ਦੂਜਾ
ਮੇਰਾ ਬਣਿਆ ਆ, ਮੇਰਾ
ਸਾਲ ਪਹਿਲਾਂ ਮੈਂ ਚੈੱਕ ਕਰ ਚੁੱਕਾ।
ਤੇ ਰੀਨਿਊ ਆਪ ਕਰਾਉਣਾ ਵੀਰ,
ਇਹਨਾਂ ਦਾ ਬਣ ਚੁੱਕਾ ਆ, ਇਹਨਾਂ ਰੀਨਿਊ ਨਹੀਂ ਕਰਾਇਆ, ਇਹ ਰੀਨਿਊ ਨਹੀਂ ਕਰਾਇਆ।
ਭਾਜੀ ਮੇਰਾ ਬਣਿਆ, ਮੇਰਾ ਰੀ ਨਹੀਂ ਹੋਣਾ। ਮੇਰੇ ਕੋਲ ਤਿੰਨ ਹਜ਼ਾਰ ਰੁਪਇਆ ਮੰਗਿਆ ਉਹਨੇ।
ਅਸੀਂ ਅਸੀਂ ਹਰ
ਆਪ ਕਰਾਉਣਾ ਜਾਓ।
ਨਾ ਨਾ ਨਾ
ਮੈਂ ਕਿਹਾ ਲੈ ਲਾ ਤਿੰਨ ਹਜ਼ਾਰ ਲੈ ਲਾ ਯਾਰ।
ਤੁਸੀਂ ਕਿਉਂ ਕਿਉਂ ਜਿਹੜਾ ਕਿਸੇ ਮੁਲਾਜ਼ਮ
ਨਾ ਨਾ ਨਾ, ਤੁਸੀਂ ਗਲਤ ਕਹਿੰਦੇ ਹੋ। ਭਾਈ ਸਾਹਿਬ, ਇੱਧਰ ਆਓ।
ਭਾਜੀ ਉਹ ਯਾਰ ਉਹ ਜਾਂਦਾ ਪਿਆ ਉਧਰੋਂ, ਉਹ ਇੱਧਰ ਜਾਂਦਾ ਪਿਆ ਹੁਣ, ਉਹ ਜਾਂਦਾ ਪਿਆ ਯਾਰ।
ਸਾਹਿਬ ਮਿਲੇ ਆ, ਮੇਰੇ ਗੱਲ ਸੁਣੋ, ਮੇਰੇ ਸਾਹਿਬ ਖੜੇ ਨੇ, ਤੁਸੀਂ ਗਲਤ ਬੋਲਦੇ ਪਏ ਜੋ।
ਲਿਆਓ ਬੰਦਾ।
ਤੁਹਾਡਾ ਲਾਇਸੈਂਸ ਬਣਿਆ ਆ।
ਭਾਜੀ, ਸਿੱਧਾ ਮੱਥਾ ਲਾ- ਸਾਹਮਣੇ ਕਹਿੰਦਾ ਪਿਆ ਉਂਗਲ ਕਰਕੇ ਵੀ ਉਹ ਬੰਦਾ ਵਾ ਪੈਸੇ
ਭਾਜੀ ਮੈਂ ਕਹਿੰਦਾ ਤੇ ਪਿਆ, ਮੇਰੇ ਕੋਲ ਰੀਨਿਊ ਕਰਵਾਉਂਦਾ ਉਹਨੇ ਮੰਗਿਆ।
ਨਾ
ਕਹੀ ਜਾਣ, ਮੈਂ
ਮੰਗਦਾ।
ਨਾ, ਹੋ ਹੀ ਨਹੀਂ ਸਕਦਾ।
ਉਹਨੂੰ
ਨਹੀਂ ਲੱਭੂ
ਮੈਂ ਤਾਂ ਤੁਹਾਡੇ ਬਾਰੇ
ਬੁਲਾਓ ਬਾਹਰ,
ਤੁਹਾਨੂੰ।
ਕਹਿ ਦਾਂਗਾ,
ਬੁਲਾਓ
ਨਹੀਂ ਨਹੀਂ
ਕਹਿਣ ਦੀ ਘੇਰ ਹੈ ਬੁਲਾ।
ਬਾਹਰ, ਕਿਹੜਾ ਹੈਗਾ ਜੀ? ਬੁਲਾਓ ਬਾਹਰ।
ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ ਦੇ ਅੰਦਰ ਜਾਣਾ,
ਹਲੋ ਭਾਜੀ, ਆ ਯਾਰ ਮੁੰਡੇ ਦਾ ਨਾਂ ਆਇਆ ਲਾਇਸੈਂਸ।
ਨਹੀਂ।
ਭਾਜੀ ਬੰਦੇ ਇਹਦੇ ਭਾਈ ਇਹਦੇ
ਕਹਿੰਦਾ ਮੈਨੂੰ ਥੋੜਾ ਪਤਾ ਹੈ ਇਹ ਦੱਸਣ ਕਿਹੜਾ ਮੈਨੂੰ।
ਤੁਹਾਡਾ ਬੰਦਾ ਭਾਜੀ ਉਹ ਜਾਂਦਾ ਪਿਆ।
ਭਾਈ ਸਾਹਿਬ, ਬੁਲਾ ਕੇ ਪੁੱਛ ਲਓ,
ਬੁਲਾ ਲਾ।
ਕੀ ਗੱਲਾਂ?
ਜਿਹਨੂੰ ਤਿੰਨ ਹਜ਼ਾਰ ਦਿੱਤਾ।